ਵਚਨ 'ਚ ਲਿਖਿਆ, ਜਾਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ, ਤੁਸੀਂ ਇੱਕ ਸਾਮਰਥ ਪਾਓਗੇ, ਇੱਕ ਸ਼ਕਤੀ ਪਾਓਗੇ। ਹਾਲੇਲੂਇਆ। ਔਰ ਧਰਤੀ ਦੇ ਬੰਨਿਆਂ ਤੀਕ ਮੇਰੇ ਗਵਾਹ ਹੋਵੋਗੇ। ਉਹ ਸੱਚਾਈ ਦਾ ਆਤਮਾ ਜਦੋਂ ਤੁਹਾਡੇ ਉੱਤੇ ਆਵੇਗਾ, ਤੁਸੀਂ ਧਰਤੀ ਦੇ ਬੰਨਿਆਂ ਤੀਕ ਪ੍ਰਭੂ ਯਿਸੂ ਦੇ ਗਵਾਹ ਬਣ ਜਾਓਗੇ। ਲੋਕਾਂ 'ਚ ਜਾ ਕੇ ਆਪਣੀ ਗਵਾਹੀਆਂ ਦੇਵੋਗੇ। ਤੁਹਾਡੇ ਅੰਦਰ ਦਲੇਰੀ ਆ ਜਾਏਗੀ। ਵਚਨ 'ਚ ਲਿਖਿਆ, ਉਹਨੇ ਸਾਨੂੰ ਡਰ ਦਾ ਆਤਮਾ ਨਹੀਂ ਦਿੱਤਾ, ਪਰ ਦਲੇਰੀ ਦਾ ਆਤਮਾ ਦਿੱਤਾ ਹੈ। ਹਾਲੇਲੂਇਆ। ਉਹ ਦਲੇਰੀ ਵਾਲਾ ਆਤਮਾ, ਜਦ ਅਸੀਂ ਕਿਸੇ ਦੇ ਨਾਲ ਗੱਲ ਕਰਦੇ ਤੇ ਡਰਦੇ ਆ, ਅਸੀਂ ਘਬਰਾਉਂਦੇ, ਪਤਾ ਨਹੀਂ ਕੋਈ ਸੁਣੇਗਾ ਨਾ, ਜੇ ਕਿਸੇ ਨੇ ਸੁਣ ਲਿਆ ਕਿਤੇ ਸਾਨੂੰ ਕੋਈ ਸ਼ਬਦ ਨਾ ਮਾੜਾ ਚੰਗਾ ਬੋਲੇ। ਸਾਡੇ ਅੰਦਰ ਕੀ ਹੈ ਜੀ? ਡਰ ਹੈ। ਪਰ ਵਚਨ 'ਚ ਲਿਖਿਆ, ਜਾਂ ਉਹ ਸੱਚਾਈ ਦਾ ਆਤਮਾ ਆਵੇਗਾ, ਤੁਹਾਡੇ ਅੰਦਰ ਦਲੇਰੀ ਆ ਜਾਵੇਗੀ। ਉਹ ਦਲੇਰੀ ਵਾਲਾ ਆਤਮਾ, ਉਹ ਸਮਝ ਤੇ ਸਮਰੱਥਾ ਵਾਲਾ ਆਤਮਾ, ਹਾਲੇਲੂਇਆ, ਬੁੱਧ ਤੇ ਗਿਆਨ ਵਾਲਾ ਆਤਮਾ, ਉਹਦੇ ਵਿੱਚ ਇਹ ਗੁਣ ਨੇ। ਹਾਲੇਲੂਇਆ। ਪਰ ਜਦੋਂ ਕਿਸੇ ਦੇ ਜੀਵਨ ਦੇ ਵਿੱਚ ਭ੍ਰਿਸ਼ਟ ਆਤਮਾ ਕੰਮ ਕਰਦਾ, ਅਸ਼ੁੱਧ ਆਤਮਾ ਕੰਮ ਕਰਦਾ, ਸ਼ੈਤਾਨ ਦਾ ਆਤਮਾ ਕੰਮ ਕਰਦਾ, ਉਹ ਸਾਡੀ ਬੁੱਧ ਨੂੰ ਕੀ ਕਰਦਾ? ਭ੍ਰਿਸ਼ਟ ਕਰ ਦਿੰਦਾ, ਕਲਾ ਕਲੇਸ਼ ਪਾਉਂਦਾ ਹੈ, ਉਹ ਕਮੀਆਂ ਲੈ ਕੇ ਆਉਂਦਾ ਹੈ। ਹਾਲੇਲੂਇਆ। ਉਹ ਬਿਮਾਰੀਆਂ ਹਾਲਾਤ ਲੈ ਕੇ ਆਉਂਦਾ। ਪਰ ਜਦੋਂ ਪਰਮੇਸ਼ਰ ਦਾ ਆਤਮਾ ਤੁਹਾਡੇ ਜੀਵਨ ਚ ਆਏਗਾ, ਤੁਸੀਂ ਸ਼ਿਫਾ ਨੂੰ ਪਾਓਗੇ, ਆਸ਼ੀਸ਼ ਨੂੰ ਪਾਓਗੇ, ਬਰਕਤ ਨੂੰ ਲਓਗੇ, ਤੁਹਾਡੇ ਘਰ ਪਰਿਵਾਰ ਸੇਮ ਨਹੀਂ ਰਹਿਣਗੇ। ਹਾਲੇਲੂਇਆ। ਉਸ ਆਤਮਾ ਦੇ ਦੁਆਰਾ ਬੰਧਨ ਟੁੱਟਣਗੇ, ਸਰਾਪ ਟੁੱਟਣਗੇ। ਹਾਲੇਲੂਇਆ। ਕਿਉਂਕਿ ਉਹਦੇ ਵਿੱਚ ਵਚਨ 'ਚ ਲਿਖਿਆ, ਪਰਮੇਸ਼ਰ ਚਾਨਣ, ਪਰਮੇਸ਼ਰ ਹਨੇਰਾ ਨਹੀਂਗਾ। ਹਾਲੇਲੂਇਆ। ਉਹ ਚਾਨਣ ਹੈ। ਔਰ ਖੁਦਾ ਦੇ ਆਤਮਾ ਨੂੰ ਮੰਗਣਾ, ਸਭ ਤੋਂ ਪਹਿਲਾਂ ਸਹਾਇਕ ਮੰਗਣਾ। ਪ੍ਰਭੂ ਯਿਸੂ ਮਸੀਹ ਕਹਿੰਦੇ, ਮੇਰਾ ਜਾਣਾ ਤੁਹਾਡੇ ਲਈ ਚੰਗਾ, ਜਦ ਮੈਂ ਜਾਵਾਂਗਾ ਤਾਂ ਮੈਂ ਪਿਤਾ ਦੇ ਕੋਲੋਂ ਤੁਹਾਡੇ ਲਈ ਉਹ ਸਹਾਇਕ ਮੰਗਾਂਗਾ। ਮੇਰਾ ਪਿਤਾ ਮੇਰੇ ਨਾਮ ਦੇ ਕਾਰਨ ਤੁਹਾਨੂੰ ਉਹ ਸਹਾਇਕ ਬਖਸ਼ੇਗਾ।